B B M B ਮਾਮਲੇ ਤੇ ਅੱਜ ਅਹਿਮ ਸੁਣਵਾਈ ਹੋਵੇਗੀ। ਪੰਜਾਬ ਸਰਕਾਰ ਆਪਣਾ ਪੱਖ ਦਾਖਲ ਕਰੇਗੀ। ਉੱਥੇ ਪਿਛਲੀ ਸੁਣਵਾਈ ਦੇ ਵਿੱਚ B B M B ਤੇ ਕੇਂਦਰ ਦੇ ਵੱਲੋਂ ਜੋ ਆਪਣਾ ਜਵਾਬ ਦਾਖਲ ਕੀਤਾ ਗਿਆ ਸੀ। ਹਾਲਾਂਕਿ ਪਹਿਲਾਂ ਵੀਹ ਮਈ ਨੂੰ ਸੁਣਵਾਈ ਹੁੰਦੀ ਹੈ, ਜਿਸ ਤੋਂ ਬਾਅਦ ਜੋ ਦੋ ਦਿਨਾਂ ਦਾ ਸਮਾਂ ਪੰਜਾਬ ਸਰਕਾਰ ਮੰਗਦੀ ਹੈ, ਤਾਂ ਬੀਤੇ ਦਿਨੀ ਕਰੀਬ ਡੇਢ ਘੰਟਾ ਜੋ ਬਹਿਸ ਇਸ ਪੂਰੇ ਮਾਮਲੇ ਤੇ ਚੱਲੀ ਹੈ, ਡੇਢ ਘੰਟਾ ਦੇ ਕਰੀਬ ਇਸ ਪੂਰੇ ਮਾਮਲੇ ਤੇ ਗੱਲਬਾਤ ਹੁੰਦੀ ਰਹੀ ਹੈ, ਤਿੱਖੀ ਬਹਿਸ ਹੋਈ ਹੈ ਤੇ ਉੱਥੇ ਹੀ ਜੋ ਇਸ ਪੂਰੇ ਮਾਮਲੇ ਤੇ ਅੱਜ ਵੀ ਸੁਣਵਾਈ ਹੈ। ਤੇ ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ B B M B ਦੇ ਡੈਮਾਂ ਤੇ C I S F ਦੀ ਤੈਨਾਤੀ ਦੇ ਮਾਮਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਜੋ ਫੈਸਲਾ ਲਿਆ ਗਿਆ ਸੀ, ਉਸ ਵੇਲੇ ਲਏ ਫੈਸਲੇ ਨੂੰ ਹੁਣ ਤੱਕ ਲਾਗੂ ਕੀਤਾ ਜਾ ਰਿਹਾ ਹੈ। ਤੇਈ ਜੁਲਾਈ ਦੋ ਹਜ਼ਾਰ ਇੱਕੀ ਨੂੰ B B M B ਦੀ ਦੋ ਸੌ ਅਠੱਤਵੀਂ ਮੀਟਿੰਗ ਦੇ ਵਿੱਚ C I S F ਦੀ ਤੈਨਾਤੀ ਨੂੰ ਜੋ ਮਨਜ਼ੂਰੀ ਮਿਲੀ ਸੀ, ਤਾਂ Bhakra dam project, Beas dam project ਤੇ ਬਿਆਸ ਸਤਲੁਜ ਲਿੰਕ ਪ੍ਰੋਜੈਕਟ ਤੇ C I S F ਦੀ ਤੈਨਾਤੀ ਨੂੰ ਮਨਜ਼ੂਰੀ ਮਿਲੀ ਸੀ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਚੰਡੀਗੜ੍ਹ ਤੋਂ ਲਾਈਵ ਜੁੜ ਚੁੱਕੇ ਨੇ। ਤਾਂ ਰੋਹਿਤ ਜੀ, ਜਿਸ ਹਿਸਾਬ ਦੇ ਨਾਲ ਇਹ ਮੁੱਦਾ ਲਗਾਤਾਰ ਭਖਿਆ ਹੋਇਆ, ਪਾਣੀਆਂ ਦਾ ਮੁੱਦਾ ਜੋ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ, ਕੀ ਕੁਝ ਅਹਿਮ ਅਪਡੇਟ ਤੇ ਤਾਜ਼ਾ ਅਪਡੇਟ ਇਸ ਤੇ?
ਦੇਖੋ, ਜਿਸ ਤਰੀਕੇ ਦੇ ਨਾਲ ਭਾਖੜਾ ਨੰਗਲ ਡੈਮ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਦੋ ਸੌ ਛਿਆਨਵੇਂ C I S F ਦੀਆਂ ਪੋਸਟਾਂ ਕ੍ਰੀਏਟ ਕਰਨ ਦੇ ਲਈ B B M B ਨੂੰ ਇੱਕ ਚਿੱਠੀ ਜਿਹੜੀ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਲਿਖੀ ਗਈ ਹੈ, ਜਿਸ ਦੇ ਵਿੱਚ ਲਗਭਗ ਅੱਠ ਕਰੋੜ ਤੋਂ ਵੱਧ ਦੀ ਡਿਮਾਂਡ ਹੈ ਜਿਹੜੀ ਉਹ ਸਿੱਧੇ ਤੌਰ ਤੇ ਕੀਤੀ ਗਈ ਹੈ ਕਿ B B M B ਨੂੰ ਇਸ ਦੇ ਲਈ ਇੱਕ ਸਾਲ ਦੇ ਵਿੱਚ ਇੰਨੇ ਪੈਸੇ ਜਮ੍ਹਾਂ ਕਰਵਾਉਣੇ ਹੋਣਗੇ ਔਰ ਨਾਲ ਦੀ ਨਾਲ ਉਹਨਾਂ ਦੇ ਰਹਿਣ ਦਾ, ਉਹਨਾਂ ਦੇ ਖਾਣ ਦਾ, ਉਹਨਾਂ ਦੇ ਟਰਾਂਸਪੋਰਟੇਸ਼ਨ ਔਰ ਬਾਕੀ ਖਰਚਿਆਂ ਦਾ ਜਿਹੜਾ ਭੁਗਤਾਨ ਹੈਗਾ ਉਹ ਵੀ ਆਪਣੇ ਪੱਲੋਂ ਕਰਨਾ ਹੋਏਗਾ। ਦਰਅਸਲ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਇਸ ਚੀਜ਼ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਰਹੇ ਕਿ ਭਗਵੰਤ ਮਾਨ ਦੀ ਸਰਕਾਰ ਨੇ ਇਸ ਚੀਜ਼ ਨੂੰ ਲੈ ਕੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ, ਪਰ ਹੁਣ ਜੋ ਦਸਤਾਵੇਜ਼ Zee Punjab Haryana Himachal ਦੇ ਹੱਥ ਲੱਗੇ ਨੇ, ਉਹਨਾਂ ਦਸਤਾਵੇਜ਼ ਨੂੰ ਜੇਕਰ ਪੜ੍ਹਿਆ ਜਾਵੇ ਤਾਂ ਸਾਫ਼ ਤਰੀਕੇ ਨਾਲ ਇਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਪੰਜਾਬ ਦੇ ਅੰਦਰ ਸੀ, ਉਸ ਸਮੇਂ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਸੀਗਾ। ਸਰਕਾਰ ਸੂਬੇ ਦੇ ਵਿੱਚ ਕਾਂਗਰਸ ਦੀ ਸੀ, ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ ਦੇ ਵਿੱਚ ਨੇ। ਕਹਿਣ ਦਾ ਭਾਵ ਕਿ ਸਿੱਧੇ ਤੌਰ ਦੇ ਉੱਪਰ ਕਾਂਗਰਸ ਔਰ ਬੀਜੇਪੀ ਦੋਨੋਂ ਹੀ ਪਾਰਟੀਆਂ ਇਸ ਚੀਜ਼ ਦੇ ਲਈ ਜ਼ਿੰਮੇਵਾਰ ਨੇ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ। ਜੇਕਰ ਡਾਟਾ ਜੋ ਸਾਡੇ ਕੋਲ ਪਹੁੰਚਿਆ ਉਸ ਦੇ ਉੱਪਰ ਜੇਕਰ ਨਜ਼ਰ ਮਾਰੀ ਜਾਵੇ ਤਾਂ ਪਤਾ ਲੱਗਦਾ ਹੈਗਾ ਕਿ ਇਸ ਮਾਮਲੇ ਦੇ ਵਿੱਚ ਜਿਹੜਾ B B M B ਦੇ ਵੱਲੋਂ ਤੇਈ ਜੁਲਾਈ ਦੋ ਹਜ਼ਾਰ ਇੱਕੀ ਨੂੰ ਦੋ ਸੌ ਅਠੱਤਵੀਂ ਬੈਠਕ ਸੀ, ਜਿਸ ਦੇ ਵਿੱਚ ਇਸ ਚੀਜ਼ ਦਾ ਫੈਸਲਾ ਕੀਤਾ ਗਿਆ ਕਿ ਜਿਹੜੀ B B M B ਦੇ ਉੱਪਰ ਜਾਂ ਕਹਿ ਲਈਏ ਕਿ ਭਾਖੜਾ ਨੰਗਲ ਬਿਆਸ ਜਿਹੜਾ ਬੋਰਡ ਹੈਗਾ ਉਸ ਦੇ ਉੱਪਰ ਜਿਹੜੀ ਕੇਂਦਰੀ ਸੁਰੱਖਿਆ ਬਲਾਂ ਦੀ ਤੈਨਾਤੀ ਕੀਤੀ ਜਾਵੇ। ਬਕਾਇਦਾ ਤੌਰ ਤੇ ਦੋ ਮੀਟਿੰਗਾਂ ਇਸ ਚੀਜ਼ ਦੇ ਲਈ ਹੁੰਦੀਆਂ ਨੇ। ਦੋ ਸੌ ਸੈਂਤੀਵੀਂ ਮੀਟਿੰਗ ਜਿਹੜੀ ਉੱਨੀ ਮਾਰਚ ਦੋ ਹਜ਼ਾਰ ਇੱਕੀ ਨੂੰ ਹੋਈ ਸੀ ਔਰ ਦੂਸਰੀ ਦੋ ਸੌ ਅਠੱਤੀਵੀਂ ਮੀਟਿੰਗ ਜਿਹੜੀ ਤੇਈ ਜੁਲਾਈ ਦੋ ਹਜ਼ਾਰ ਇੱਕੀ ਨੂੰ ਹੋਈ ਸੀ। ਇਸ ਦੇ ਵਿੱਚ ਫੈਸਲੇ ਕੀ ਕੀਤੇ ਗਏ? ਸਭ ਤੋਂ ਪਹਿਲਾ ਫੈਸਲਾ ਸੀਗਾ ਕਿ ਡੈਮ ਦੇ ਉੱਪਰ ਜਿਹੜੇ ਕੇਂਦਰੀ ਸੁਰੱਖਿਆ ਬਲ ਹੈ ਉਸ ਨੂੰ ਤੈਨਾਤ ਕੀਤਾ ਜਾਵੇ। ਦੂਸਰਾ ਕਿਹਾ ਗਿਆ ਕਿ ਜਿਹੜੇ ਤਮਾਮ ਜਿਹੜੀਆਂ ਸਟੇਟਾਂ ਇਸ ਦੇ ਵਿੱਚ ਹਿੱਸੇਦਾਰ ਨੇ, ਜਿਸ ਤਰੀਕੇ ਦੇ ਨਾਲ ਪੰਜਾਬ ਹੈ, ਹਰਿਆਣਾ ਹੈ, ਹਿਮਾਚਲ ਹੈ, ਉਹ ਸਟੇਟਾਂ ਆਪਣਾ ਜੋ ਪੈਸਾ ਹੈਗਾ ਉਹ ਇਸ ਚੀਜ਼ ਦੇ ਲਈ ਦੇਣਗੀਆਂ। ਤੀਸਰੀ ਗੱਲ ਕੀ ਕਹਿ ਦਿੱਤੀ ਗਈ ਕਿ B B M B ਦੇ ਜਿਹੜੇ ਚੇਅਰਮੈਨ ਨੇ ਉਹ ਸਮਝੌਤੇ ਦੇ ਉੱਪਰ ਦਸਤਖਤ ਕਰ ਸਕਦੇ ਨੇ, ਉਹ ਐਮਓਯੂ ਕਰਨ ਦੇ ਲਈ ਬਕਾਇਦਾ ਤੌਰ ਤੇ ਅਧਿਕਾਰ ਉਹਨਾਂ ਨੂੰ ਸੌਂਪ ਦਿੱਤੇ ਗਏ। ਔਰ ਇਸ ਤੋਂ ਬਾਅਦ ਜਿਹੜਾ ਪੰਜਾਬ ਦੇ ਉੱਪਰ ਕਿਹਾ ਗਿਆ ਕਿ ਲਗਭਗ ਇੱਕੀ ਪੁਆਇੰਟ ਪੰਤਾਲੀ ਕਰੋੜ ਰੁਪਏ ਦਾ ਬੋਝ ਸੀ ਜਿਹੜਾ ਉਹ ਦਿਖਾਈ ਦੇ ਰਿਹਾ ਸੀਗਾ। ਨਾਲ ਦੀ ਨਾਲ ਹੀ ਜਿਹੜਾ ਇਸੇ ਮਾਮਲੇ ਦੇ ਉੱਪਰ ਜੇਕਰ ਹੋਰ ਪਿੱਛੇ ਚਲੇ ਜਾਈਏ ਤਾਂ ਉੱਨੀ ਜਨਵਰੀ ਦੋ ਹਜ਼ਾਰ ਨੌ ਉੱਨੀ ਜਨਵਰੀ ਦੋ ਹਜ਼ਾਰ ਨੌ ਨੂੰ ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਸ ਸਮੇਂ ਵੀ ਇਹੀ ਗੱਲ ਕਹੀ ਗਈ ਕਿ ਇਹਨਾਂ ਡੈਮਾਂ ਦੇ ਉੱਪਰ ਕੇਂਦਰੀ ਸੁਰੱਖਿਆ ਬਲ ਤੈਨਾਤ ਕੀਤੇ ਜਾਣੇ ਚਾਹੀਦੇ ਨੇ। ਇੱਕ ਵਾਰ ਫਿਰ ਜਦੋਂ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ ਤਾਂ ਦਸ ਮਈ ਦੋ ਹਜ਼ਾਰ ਅਠਾਰਾਂ ਨੂੰ ਗ੍ਰਹਿ ਮੰਤਰਾਲੇ ਦੇ ਵੱਲੋਂ ਫਿਰ ਇੱਕ ਵਾਰ ਇਹੀ ਚੀਜ਼ ਦੇ ਉੱਪਰ ਕਿਹਾ ਜਾਂਦਾ ਹੈਗਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਇਸ ਕੰਮ ਦੇ ਲਈ ਲਗਭਗ ਨੌ ਸੌ ਤੇਈ ਔਰ ਉਸ ਤੋਂ ਬਾਅਦ ਕਹਿ ਦਿੱਤਾ ਗਿਆ ਕਿ ਅੱਠ ਸੌ ਚੌਵੀ ਜਿਹੜੇ ਕਰਮਚਾਰੀ ਆ ਉਹਨਾਂ ਦੀ ਤੈਨਾਤੀ ਹੈ ਜਿਹੜੀ ਕੀਤੀ ਜਾਵੇ। ਔਰ ਉਸ ਸਾਲ ਲਗਭਗ ਜੋ ਅੰਦਾਜ਼ਾ ਲਗਾਇਆ ਗਿਆ ਸੀ ਕਿ ਓਵਰਆਲ ਜਿਹੜਾ ਕਹ ਲਈਏ ਕਿ ਖਰਚਾ ਹੈਗਾ ਉਹ ਲਗਭਗ ਪਚਾਨਵੇਂ ਕਰੋੜ ਰੁਪਏ ਦਾ ਆਏਗਾ ਜੇਕਰ ਅੱਠ ਸੌ ਚੌਵੀ ਕਰਮਚਾਰੀਆਂ ਨੂੰ ਤੈਨਾਤ ਕੀਤਾ ਜਾਂਦਾ ਹੈਗਾ, ਔਰ ਇਕਿਆਸੀ ਪੁਆਇੰਟ ਪੰਜਾਹ ਕਰੋੜ ਰੁਪਏ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਇਹਨਾਂ ਦੀ ਤਨਖਾਹ ਦੇਣ ਦੇ ਉੱਪਰ ਖਰਚਾ ਆਏਗਾ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਅੰਕੜੇ ਤੇ ਨਜ਼ਰ ਮਾਰੀਏ ਤਾਂ ਉਸ ਤੋਂ ਬਾਅਦ ਇਸ ਵਕਤ ਜੇਕਰ ਅਸੀਂ ਗੱਲ ਕਰੀਏ ਤਾਂ ਪੰਜ ਸੌ ਇਕਾਹਠ ਜਿਹੜੇ ਰਾਜ ਪੁਲਿਸ ਦੇ ਕਰਮਚਾਰੀ ਨੇ ਉਹ B B M B ਦੇ ਉੱਪਰ ਤੈਨਾਤ ਹੈ ਜਿਹੜੇ ਉਹ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਬਾਨਵੇਂ ਪੰਜਾਬ ਪੁਲਿਸ ਦੇ ਸੀਗੇ। ਔਰ ਨਾਲ ਦੀ ਨਾਲ ਹੀ ਸੱਤ ਨਵੰਬਰ ਦੋ ਹਜ਼ਾਰ ਉੱਨੀ ਨੂੰ ਜਿਹੜਾ ਗ੍ਰਹਿ ਮੰਤਰਾਲੇ ਨੂੰ ਇਸ ਦੇ ਬਾਰੇ ਦੱਸ ਦਿੱਤਾ ਗਿਆ ਸੀਗਾ ਜਿਹੜਾ B B M B ਹੈ ਉਹ ਏ ਕੈਟਾਗਰੀ ਦੀ ਸੁਰੱਖਿਆ ਚਾਹੁੰਦਾ, ਜਦੋਂ ਕਿ ਸਤਲੁਜ ਬਿਆਸ ਲਿੰਕ ਪ੍ਰੋਜੈਕਟ ਹੈ ਜਿਹੜਾ ਉਹ ਬੀ ਕੈਟਾਗਰੀ ਚਾਹੁੰਦਾ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜੀਆਂ ਚੀਜ਼ਾਂ ਦਾ ਅਸੀਂ ਤਰੀਕਾ ਵਾਈਜ਼ ਜਿਹੜੀ ਕਹ ਲਈਏ ਕਿ ਇੱਕ ਅੰਕੜਾ ਵਾਈਜ਼ ਅਸੀਂ ਜ਼ਿਕਰ ਕਰ ਰਹੇ ਹਾਂ, ਇਹ ਕਰਨਾ ਕਿਉਂ ਜ਼ਰੂਰੀ ਹੈ ਕਿ ਜਿਹੜੇ ਇਹ ਫੈਸਲੇ ਨੇ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਕੀਤੇ ਜਾ ਚੁੱਕੇ ਨੇ, ਜਿਸ ਦਾ ਭੁਗਤਣਾ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੈ ਰਿਹਾ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜੇਕਰ ਲੀਗਲ ਤੌਰ ਤੇ ਇਸ ਚੀਜ਼ ਨੂੰ ਚੁੱਕਣ ਦੀ ਜ਼ਰੂਰਤ ਹੋਈ ਉਹ ਵੀ ਚੁੱਕਿਆ ਜਾਏਗਾ। ਨਾਲ ਦੀ ਨਾਲ ਅਸੀਂ ਇਸ ਮੁੱਦੇ ਨੂੰ ਨੀਤੀ ਆਯੋਗ ਦੇ ਵਿੱਚ ਵੀ ਚੱਕਾਂਗੇ ਕਿ ਤੁਸੀਂ ਇਸ ਤਰੀਕੇ ਦੇ ਨਾਲ ਕੇਂਦਰੀ ਜਿਹੜੇ ਸੁਰੱਖਿਆ ਬਲ ਤੈਨਾਤ ਕਰਕੇ ਇੱਕ ਤਾਂ ਪੰਜਾਬ ਦੀ ਹਿੱਸੇਦਾਰੀ ਖਤਮ ਕਰ ਰਹੇ ਹੋ, ਦੂਸਰਾ ਸਿੱਧੇ ਤੌਰ ਦੇ ਉੱਪਰ ਸੂਬੇ ਦੇ ਉੱਪਰ ਵਿੱਤੀ ਬੋਝ ਪਾਉਣ ਦੀ ਕੋਸ਼ਿਸ਼ ਹੈ ਔਰ ਕਿਤੇ ਨਾ ਕਿਤੇ ਇਸ ਪ੍ਰੋਜੈਕਟ ਨੂੰ ਇੱਕ ਪੰਜਾਬ ਦੇ ਹੱਥੋਂ ਸਾਈਡਲਾਈਨ ਕਰਨ ਦੀ ਕੋਸ਼ਿਸ਼ ਹੈ। ਤਾਂ ਇਹ ਤਮਾਮ ਜਿਹੜੀਆਂ ਆ ਕਹੀਏ ਕਿ ਤਰੀਕਾਂ, ਜਿਸ ਤਰੀਕੇ ਦੇ ਨਾਲ ਅਸੀਂ ਤੇਈ ਜੁਲਾਈ ਦਾ ਜ਼ਿਕਰ ਕੀਤਾ, ਉੱਨੀ ਮਾਰਚ ਦਾ ਜ਼ਿਕਰ ਕੀਤਾ, ਦੋ ਹਜ਼ਾਰ ਇੱਕੀ ਦੀਆਂ ਉਹ ਦੋ ਸੌ ਸੈਂਤੀਵੀਂ ਔਰ ਦੋ ਸੌ ਅਠੱਤਵੀਂ B B M B ਦੀ ਮੀਟਿੰਗ ਜਿਸ ਦੇ ਵਿੱਚ ਇਸ ਤਰੀਕੇ ਦੇ ਨਾਲ ਫੈਸਲੇ ਲਏ ਗਏ ਜਿਹੜੇ ਫੈਸਲੇ ਪੰਜਾਬ ਵਿਰੋਧੀ ਸੀਗੇ, ਕੇਂਦਰ ਦੇ ਹੱਕ ਦੇ ਵਿੱਚ, ਕੇਂਦਰੀ ਸੁਰੱਖਿਆ ਦੇ ਹਾਂ ਕੇਂਦਰੀ ਸੁਰੱਖਿਆ ਬਲਾਂ ਦੇ ਹੱਕ ਦੇ ਵਿੱਚ ਨਜ਼ਰ ਆਏ। ਔਰ ਅੱਜ ਜਿਹੜੇ ਤੁਸੀਂ ਦੇਖੋਗੇ ਕਿ ਚਾਹੇ ਕਾਂਗਰਸ ਹੋਵੇ ਚਾਹੇ ਬਾਕੀ ਪਾਰਟੀਆਂ, ਉਹਨਾਂ ਇਹੀ ਫੈਸਲਿਆਂ ਦਾ ਵਿਰੋਧ ਕਰ ਰਹੀਆਂ ਨੇ ਜਿਹੜੇ ਫੈਸਲੇ ਕਦੇ ਉਹਨਾਂ ਦੀ ਸਰਕਾਰ ਦੇ ਸਮੇਂ ਕੀਤੇ ਗਏ ਸੀ। ਜੀ।
ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ, ਪਰ ਲਗਾਤਾਰ ਬਣੇ ਰਹੋ, ਅਗਲੀ ਖਬਰ ਤੇ ਅਪਡੇਟ ਵੀ ਤੁਹਾਡੇ ਤੋਂ ਜ਼ਰੂਰ ਲਵਾਂਗੇ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ B B M B ਦੇ ਡੈਮਾਂ ਤੇ C I S F ਦੀ ਜੋ ਤਾਇਨਾਤੀ ਦਾ ਹੈ ਪੂਰਾ ਮਾਮਲਾ, ਜੋ ਇਸ ਮਾਮਲੇ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਰਾਂ ਦੀ ਜੋ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਤੋਂ ਹੀ ਇਹ ਚੀਜ਼ਾਂ ਲਾਗੂ ਹੋਈਆਂ ਨੇ। ਤੇ ਇਸ ਦੇ ਵਿਚਾਲੇ ਅਗਲੀ ਵੱਡੀ ਤੇ ਅਹਿਮ ਖਬਰ ਦਾ ਰੁਖ ਕਰ ਲੈਂਦੇ ਹਾਂ। ਗ੍ਰਹਿ ਮੰਤਰਾਲੇ ਨੇ ਉੱਨੀ ਮਈ ਨੂੰ C I S F ਦੀ ਤੈਨਾਤੀ ਦੀ ਜੋ ਮਨਜ਼ੂਰੀ ਦਿੱਤੀ ਸੀ। ਮੁੱਖ ਮੰਤਰੀ ਮਾਨ ਨੇ ਕੇਂਦਰ ਤੋਂ ਫੈਸਲਾ ਵਾਪਸ ਲੈਣ ਦੀ ਮੰਗ ਕੀਤੀ। ਨੀਤੀ ਆਯੋਗ ਦੀ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਦੇ ਸਾਹਮਣੇ ਮੁੱਦਾ ਚੁੱਕਣ ਦੀ ਗੱਲ ਵੀ ਕਹੀ ਗਈ ਹੈ। ਤਾਂ B B M B ਦੀ ਜੋ ਦੋ ਸੌ ਸੈਂਤੀਵੀਂ ਇਹ ਮੀਟਿੰਗ ਜਿਸ ਦੇ ਵਿੱਚ ਇਹ ਮੁੱਦਾ ਚੁੱਕਣ ਦੀ ਗੱਲ ਕਹੀ ਗਈ, ਤੇ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਸੌ ਸੈਂਤੀਵੀਂ ਤੇ ਦੋ ਸੌ ਅਠੱਤੀਵੀਂ ਜੋ ਮੀਟਿੰਗ ਹੋਈ ਸੀ, B B M B ਦੀ ਦੋ ਸੌ ਸੈਂਤੀਵੀਂ ਤੇ ਦੋ ਸੌ ਅਠੱਤੀਵੀਂ ਦੀ ਮੀਟਿੰਗ ਦੇ ਵਿੱਚ ਜੋ ਇਤਰਾਜ਼ ਨਹੀਂ ਜਤਾਇਆ ਗਿਆ ਸੀ, ਜ਼ਿਕਰ ਕੀਤਾ ਗਿਆ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਸੌ ਸੈਂਤੀਵੀਂ ਤੇ ਦੋ ਸੌ ਅਠੱਤੀਵੀਂ ਜੋ ਇਹ ਮੀਟਿੰਗਾਂ ਹੋਈਆਂ ਨੇ। ਖਬਰ ਤੇ ਲਗਾਤਾਰ ਰੋਹਿਤ ਬਾਂਸਲ ਸਹਿਯੋਗੀ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਤੇ ਰੋਹਿਤ ਜੀ, ਗ੍ਰਹਿ ਮੰਤਰਾਲੇ ਨੇ ਉੱਨੀ ਮਈ ਨੂੰ C I S F ਦੀ ਤੈਨਾਤੀ ਦੀ ਜੋ ਮਨਜ਼ੂਰੀ ਦਿੱਤੀ ਸੀ, ਹਾਲਾਂਕਿ ਇਸ ਪੂਰੇ ਮਾਮਲੇ ਤੇ ਵੀ ਲਗਾਤਾਰ ਸਵਾਲ ਜਵਾਬ ਚੱਲ ਰਹੇ ਨੇ, ਤੇ ਕੀ ਕੁਝ ਇਸ ਤੇ ਜਾਣਕਾਰੀ ਹੈ?
ਕੁਲਵਿੰਦਰ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਬੇਹੱਦ ਤਫਸੀਲ ਦੇ ਵਿੱਚ ਇਸ ਚੀਜ਼ ਦੀ ਜਾਣਕਾਰੀ ਦਿੱਤੀ ਕਿ ਆਮ ਤੌਰ ਦੇ ਉੱਪਰ ਹੁੰਦਾ ਕੀ ਹੈ ਕਿ ਸਰਕਾਰ ਦਾ ਕੋਈ ਫੈਸਲਾ ਹੋਵੇ, ਵਿਰੋਧੀ ਧਿਰਾਂ ਨੇ ਸਵਾਲ ਚੁੱਕਣੇ ਸ਼ੁਰੂ ਕਰ ਦੇਣੇ ਹੁੰਦੇ ਹੈਗੇ ਕਿ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ ਜੀ, ਇਹ ਚੀਜ਼ਾਂ ਗਲਤ ਹੋ ਰਹੀਆਂ ਨੇ। ਪਰ ਜਦੋਂ ਪਤਾ ਲੱਗੇ ਕਿ ਗਲਤ ਕੀਤਾ ਕਿਸ ਨੇ ਆ, ਆਧਾਰ ਕੀ ਸੀਗਾ। ਅੱਜ ਜੇਕਰ ਦੋ ਸੌ ਛਿਆਨਵੇਂ ਪੋਸਟਾਂ B B M B ਦੇ ਉੱਪਰ ਕੇਂਦਰੀ C I S F ਦੀਆਂ ਭੇਜੀਆਂ ਜਾ ਰਹੀਆਂ ਨੇ, ਤਾਂ ਇਸ ਦੇ ਲਈ ਹਾਮੀ ਕਿਸ ਨੇ ਭਰੀ? ਹਾਮੀ ਭਰੀ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਸ ਸਮੇਂ ਮਾਰਚ ਮਹੀਨੇ ਦਾ ਅਸੀਂ ਜ਼ਿਕਰ ਕੀਤਾ, ਉੱਨੀ ਮਾਰਚ ਔਰ ਤੇਈ ਜੁਲਾਈ, ਇਹ ਦੋ ਮਹੀਨਿਆਂ ਦਾ ਜੇਕਰ ਅਸੀਂ ਜ਼ਿਕਰ ਕਰ ਲਈਏ ਤਾਂ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ। ਅੱਜ ਕੱਲ੍ਹ ਉਹ ਬੀਜੇਪੀ ਦੇ ਵਿੱਚ ਨੇ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਦੇ ਵਿੱਤ ਮੰਤਰੀ ਸੀ, ਅੱਜ ਕੱਲ੍ਹ ਉਹ ਬੀਜੇਪੀ ਦੇ ਵਿੱਚ ਨੇ। ਪਰ ਇਸੇ ਦੇ ਨਾਲ ਹੀ ਸੁਖਜਿੰਦਰ ਸਿੰਘ ਰੰਧਾਵਾ ਅੱਜ ਬੇਸ਼ੱਕ ਕਹਿ ਲਈਏ ਕਿ ਕੇਂਦਰ ਦੇ ਵਿੱਚ ਸੰਸਦ ਨੇ, ਪਰ ਉਹ ਉਸ ਸਮੇਂ ਮੰਤਰੀ ਦੇ ਅਹੁਦੇ ਦੇ ਉੱਪਰ ਤੈਨਾਤ ਸੀਗੇ। ਇਹਨਾਂ ਤੋਂ ਇਲਾਵਾ ਤੁਸੀਂ ਗੁਰਪ੍ਰੀਤ ਕਾਂਗੜ ਦਾ ਜ਼ਿਕਰ ਕਰ ਲਓ, ਚਾਹੇ ਬਲਬੀਰ ਸਿੰਘ ਸਿੱਧੂ ਦਾ ਜ਼ਿਕਰ ਕਰ ਲਓ, ਪੂਰੀ ਕੈਬਨਿਟ ਦਾ ਅਸੀਂ ਜ਼ਿਕਰ ਕਰ ਲਈਏ ਤਾਂ ਪੂਰੀ ਦੀ ਪੂਰੀ ਕੈਬਨਿਟ ਉਸ ਸਮੇਂ ਕਾਂਗਰਸ ਦੀ ਸੀਗੀ। ਬੇਸ਼ੱਕ ਬਹੁਤ ਸਾਰੇ ਚਿਹਰੇ ਬੀਜੇਪੀ 'ਚ ਗਏ ਔਰ ਕਾਂਗਰਸ 'ਚ ਵੀ ਰਹਿ ਗਏ, ਪਰ ਤੁਸੀਂ ਦੇਖਿਆ ਜਾਵੇ ਕਿ ਜਿਹੜੇ ਫੈਸਲੇ ਕਾਂਗਰਸ ਦੀ ਸਰਕਾਰ ਦੇ ਸਮੇਂ ਹੋਏ ਹੋਣ, ਜੇਕਰ ਉਸ ਸਮੇਂ ਇਸ ਫੈਸਲੇ ਦਾ ਵਿਰੋਧ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਹ ਨਮੋਸ਼ੀ ਹੈ ਜਿਹੜੀ ਉਹ ਨਾ ਝੱਲਣੀ ਪੈਂਦੀ, ਸ਼ਾਇਦ ਅੱਜ ਵਿਰੋਧੀ ਪਾਰਟੀਆਂ ਨੂੰ ਵੀ ਵਿਰੋਧ ਕਰਨ ਦੀ ਜ਼ਰੂਰਤ ਨਾ ਪੈਂਦੀ। ਪਰ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਦੇ ਵੱਲੋਂ ਹੁਣ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਤੁਸੀਂ ਸਰਕਾਰ ਤੋਂ ਬਾਹਰ ਹੋ, ਜੇਕਰ ਸਰਕਾਰ ਦੇ ਅੰਦਰ ਹੁੰਦੇ ਤੁਸੀਂ ਉਹਨਾਂ ਫੈਸਲਿਆਂ ਦੇ ਉੱਪਰ ਮੋਹਰ ਲਾ ਸਕਦੇ ਹੋ, ਤਾਂ ਤੁਹਾਨੂੰ ਕੋਈ ਅਧਿਕਾਰ ਨਹੀਂ ਕਿ ਜਦੋਂ ਤੁਸੀਂ ਸਰਕਾਰ ਤੋਂ ਬਾਹਰ ਹੋ ਤਾਂ ਤੁਸੀਂ ਕਹੋ ਕਿ ਜਿਹੜਾ ਫੈਸਲਾ ਅਸੀਂ ਕੀਤਾ ਸੀ ਇਹ ਫੈਸਲਾ ਗਲਤ ਹੈ, ਪਰ ਮੌਜੂਦਾ ਸਰਕਾਰ ਨੂੰ ਇਸ ਦੇ ਉੱਪਰ ਹੁਣ ਹੱਲ ਕਰਨਾ ਚਾਹੀਦਾ। ਮੌਜੂਦਾ ਸਰਕਾਰ ਸਾਫ਼ ਤਰੀਕੇ ਨਾਲ ਕਹਿ ਚੁੱਕੀ ਹੈ ਕਿ ਇਹ ਫੈਸਲੇ ਨੂੰ ਨੀਤੀ ਆਯੋਗ 'ਚ ਚੁੱਕਾਂਗੇ, ਜੇਕਰ ਕਿਸੇ ਕੋਰਟ ਕਚਹਿਰੀ ਦੀ ਜ਼ਰੂਰਤ ਪਈ ਤਾਂ ਉੱਥੇ ਲੈ ਕੇ ਜਾਵਾਂਗੇ, ਪਰ ਕਿਸੇ ਵੀ ਤਰੀਕੇ ਦੇ ਨਾਲ ਇਸ ਫੈਸਲੇ ਨੂੰ ਲਾਗੂ ਹੋਣ ਨਹੀਂ ਦਿੱਤਾ ਜਾਏਗਾ, ਕਿਉਂਕਿ ਪੰਜਾਬ ਪੁਲਿਸ ਕਿਉਂਕਿ ਪੰਜਾਬ ਦੀ ਪੁਲਿਸ ਜਿੰਨੀ ਭਰਤੀ ਕੀਤੀ ਗਈ ਹੈ ਉਸ ਨੂੰ ਪੰਜਾਬ ਦੀ ਤਨਖਾਹ ਜਾ ਰਹੀ ਹੈ। ਅਜਿਹੇ ਦੇ ਵਿੱਚ ਉਹਨਾਂ ਦੀ ਕਿਸੇ ਵੀ ਥਾਂ ਤੇ ਤੈਨਾਤੀ ਕਰ ਦਿੱਤੀ ਜਾਵੇ, ਚਾਹੇ ਡੈਮ ਤੇ ਲਾ ਲਈਏ, ਚਾਹੇ ਕਿਸੇ ਜ਼ਿਲ੍ਹੇ 'ਚ ਲਾ ਲਈਏ, ਉਹਨਾਂ ਦਾ ਖਰਚਾ ਤਾਂ ਪੈ ਹੀ ਰਿਹਾ ਹੈਗਾ। ਤਾਂ ਪੰਜਾਬ ਵਾਧੂ ਦਾ ਵਿੱਤੀ ਬੋਝ ਕਿਉਂ ਝੱਲੇ? ਹੁਣ ਸਵਾਲ ਆਉਂਦਾ ਹੈਗਾ ਕਿ ਪੰਜਾਬ ਦੇ ਉੱਪਰ ਬੋਝ ਕਿਵੇਂ? ਜਿਹੜਾ ਅੱਠ ਕਰੋੜ ਰੁਪਇਆ ਕਿਹਾ ਗਿਆ ਹੈਗਾ, ਉਸ ਦੇ ਵਿੱਚ ਸਿੱਧੇ ਤੌਰ ਤੇ ਸੱਠ ਪਰਸੈਂਟ ਹਿੱਸਾ ਪੰਜਾਬ ਦੇ ਖਾਤੇ 'ਚੋਂ ਜਾਏਗਾ, ਬਾਕੀ ਦਾ ਚਾਲੀ ਪਰਸੈਂਟ ਜਿਹੜੀਆਂ ਬਾਕੀ ਸਟੇਟਾਂ ਮਿਲ ਕੇ ਦੇਣਗੀਆਂ। ਹਾਲਾਂਕਿ ਪੰਜਾਬ ਨੇ ਲਗਾਤਾਰ ਕਿਹਾ ਕਿ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਸਮਝੌਤਾ ਨਹੀਂ। ਉੱਨੀ ਸੌ ਪਚੱਤਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਚੁੱਕਾ ਹੈਗਾ। ਤੁਸੀਂ ਦੇਖੋਗੇ ਕਿ ਪੰਜਾਹ ਸਾਲ ਜਿਹੜੇ ਇਸ ਕਹੀਏ ਕਿ ਡੈਮ ਨੇ ਪੰਜਾਹ ਸਾਲ ਤੋਂ ਕਿਤੇ ਵੱਧ ਦਾ ਸਮਾਂ ਜਿਹੜਾ ਉਹ ਪੂਰਾ ਕਰ ਦਿੱਤਾ, ਪਰ B B M B ਬਣੇ ਨੂੰ ਹੀ ਲਗਭਗ ਪੰਜਾਹ ਸਾਲ ਦਾ ਸਮਾਂ ਜਿਹੜਾ ਉਹ ਕੰਪਲੀਟ ਹੋਣ ਵਾਲਾ। ਅਜਿਹੇ ਦੇ ਵਿੱਚ ਤੁਸੀਂ ਸੋਚੋ ਕਿ ਜੇਕਰ ਪੰਜਾਹ ਸਾਲਾਂ ਦੇ ਵਿੱਚ ਕੋਈ ਇੱਕ ਸਿੰਗਲ ਘਟਨਾ ਤੁਹਾਨੂੰ ਦਿਖਾਈ ਨਹੀਂ ਦੇਗੀ ਕਿ ਉਸ ਡੈਮ ਦੇ ਉੱਪਰ ਕੋਈ ਆਂਚ ਆਈ ਹੋਵੇ, ਉਸ ਡੈਮ ਦੇ ਉੱਪਰ ਕੋਈ ਖਤਰਾ ਬਣਿਆ ਹੋਵੇ, ਉਸ ਡੈਮ ਦੀ ਸੁਰੱਖਿਆ ਨੂੰ ਕੋਈ ਖਤਰਾ ਰਿਹਾ ਹੋਵੇ। ਹਾਲਾਂਕਿ ਪੰਜਾਬ ਪੁਲਿਸ ਜਿਸ ਤਰੀਕੇ ਦੇ ਨਾਲ ਤੈਨਾਤ ਰਹਿੰਦੀ ਹੈ, ਜੇਕਰ ਪੰਜਾਹ ਸਾਲ ਤੱਕ ਪੰਜਾਬ ਪੁਲਿਸ, ਉੱਨੀ ਸੌ ਚੁਰਾਸੀ ਦਾ ਮਾੜਾ ਦੌਰ ਵੀ ਦੇਖਿਆ, ਉਸ ਸਮੇਂ ਵੀ ਡੈਮ ਦੇ ਨਾਲ ਕੋਈ ਕਿਸੇ ਤਰੀਕੇ ਦੀ ਕੋਈ ਛੇੜਖਾਨੀ ਦੀ ਘਟਨਾ ਜਾਂ ਕਹਿ ਲਈਏ ਕਿ ਡੈਮ ਦੇ ਉੱਪਰ ਕੋਈ ਖਤਰਾ ਜਿਹੜਾ ਉਹ ਦਿਖਾਈ ਉਸ ਤਰੀਕੇ ਨਾਲ ਨਹੀਂ ਦਿੱਤਾ। ਪੰਜਾਬ ਪੁਲਿਸ ਨੇ ਬਕਾਇਦਾ ਤੌਰ ਤੇ ਉਸ ਨੂੰ ਸੁਰੱਖਿਆ ਦਿੱਤੀ। ਜੇਕਰ ਪੰਜਾਬ ਪੁਲਿਸ ਉਹਨਾਂ ਹਾਲਾਤਾਂ ਦੇ ਵਿੱਚ, ਉਸ ਮਾਹੌਲ ਦੇ ਵਿੱਚ ਔਰ ਕਹਿ ਲਈਏ ਕਿ ਪੰਜਾਹ ਸਾਲ ਤੱਕ ਉਸ ਨੂੰ ਲਗਾਤਾਰ ਸੁਰੱਖਿਆ ਦੇ ਸਕਦੀ ਹੈ, ਤਾਂ ਅੱਜ ਦੇਸ਼ ਦੇ ਹਾਲਾਤ ਅਜਿਹੇ ਕੀ ਹੋ ਗਏ ਕਿ ਉਸ ਦੇ ਉੱਪਰ C I S F ਤੈਨਾਤ ਕਰਨ ਦੀ ਜ਼ਰੂਰਤ ਪੈਗੀ? ਦੋ ਹਜ਼ਾਰ ਇੱਕੀ ਦਾ ਜ਼ਿਕਰ ਇਸ ਕਰਕੇ ਹੋ ਜਾਂਦਾ ਕਿ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਬਹੁਤ ਸਾਰੀਆਂ ਜਿਹੜੇ ਕਾਂਗਰਸੀ ਨੇ ਉਹ ਅੱਜ ਕਹਿੰਦੇ ਨੇ ਕਿ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਕੈਪਟਨ ਬੀਜੇਪੀ ਦੇ ਵਿੱਚ ਜਾ ਰਹੇ ਨੇ, ਔਰ ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਉਹ ਫੈਸਲੇ ਨੇ, ਜਿਸ ਤਰੀਕੇ ਦੇ ਨਾਲ ਕਾਂਗਰਸ ਦੀ ਸਰਕਾਰ ਦੇ ਉਹ ਫੈਸਲੇ ਨੇ, ਉਸ ਦੀ ਭਰਪਾਈ ਅੱਜ ਕਿਸ ਨੂੰ ਕਰਨੀ ਪੈ ਰਹੀ ਹੈ? ਪੰਜਾਬ ਨੂੰ ਕਰਨੀ ਪੈ ਰਹੀ ਹੈਗੀ। ਤਾਂ ਇਹਨਾਂ ਫੈਸਲਿਆਂ ਦਾ ਹੱਲ ਕੀ ਹੋਏਗਾ? ਇਹਨਾਂ ਫੈਸਲਿਆਂ ਦੇ ਉੱਪਰ ਹੁਣ ਜਿਹੜੀ ਮੋਹਰ ਹੈ ਉਹ ਤਾਂ ਲਗਾ ਦਿੱਤੀ ਪਿਛਲੀ ਸਰਕਾਰ ਨੇ, ਪਰ ਜਿਹੜਾ ਭੁਗਤਾਨ ਹੈਗਾ ਉਹ ਮੌਜੂਦਾ ਸਰਕਾਰ ਨੂੰ ਕਰਨਾ ਪੈ ਰਿਹਾ ਹੈਗਾ, ਕਿਉਂਕਿ ਜਦੋਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਉਸ ਸਮੇਂ ਚਰਚਾ ਇਹ ਚੱਲਦੀ ਹੈ ਕਿ ਇਹ ਜਿਹੜਾ ਕੰਮ ਹੈਗਾ ਇਹ ਕੀਤਾ ਮੌਜੂਦਾ ਸਰਕਾਰ ਨੇ। ਤਾਂ ਹੁਣ ਜਿਹੜੇ ਸਵਾਲ ਨੇ, ਉਂਗਲਾਂ ਇੱਕ ਪਾਸੇ ਕਹੀਏ ਕਿ ਭਗਵੰਤ ਮਾਨ ਤੇ ਉਠਾਈਆਂ ਜਾ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਤਿੰਨ ਤੋਂ ਚਾਰ ਉਂਗਲਾਂ ਸਿੱਧੇ ਤੌਰ ਦੇ ਉੱਪਰ ਕਾਂਗਰਸ ਦੇ ਉੱਪਰ ਵੀ ਉੱਠ ਰਹੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਦੋ ਸੌ ਸੈਂਤੀਵੀਂ ਮੀਟਿੰਗ, ਦੋ ਸੌ ਅਠੱਤਵੀਂ ਮੀਟਿੰਗ, ਉਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਜਿਹੜਾ ਕਿ ਬੇਹੱਦ ਗਲਤ ਸੀ, ਜਿਸ ਦਾ ਅੱਜ ਇਹ ਵਿਰੋਧ ਕਰ ਰਹੇ ਨੇ।
ਜੀ ਜੀ
ਸ਼ਾਇਦ ਉਸ ਸਮੇਂ ਵਿਰੋਧ ਕਰ ਦਿੱਤਾ ਇਹ ਹਾਲਾਤ ਨਾ ਨਜ਼ਰ ਆਉਂਦੇ।
ਜੀ ਬਿਲਕੁਲ ਰੋਹਿਤ, ਲਗਾਤਾਰ ਬਣੇ ਰਹੋ।
ਜੀ
ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ B B M B ਦੀ ਦੋ ਸੌ ਅਠੱਤੀਵੀਂ ਮੀਟਿੰਗ ਦੇ ਵਿੱਚ ਤਿੰਨ ਅਹਿਮ ਫੈਸਲੇ ਲਏ ਗਏ। ਡੈਮ ਪ੍ਰੋਜੈਕਟਾਂ ਤੇ C I S F ਦੀ ਤੈਨਾਤੀ ਨੂੰ ਜੋ ਮਨਜ਼ੂਰੀ ਸੰਬੰਧੀ ਫੈਸਲਾ ਹੋਇਆ, ਹਿੱਸੇਦਾਰੀ ਸੂਬਿਆਂ ਨੇ ਜੋ ਆਪਣੇ ਵਿੱਤ ਵਿਭਾਗਾਂ ਤੋਂ ਖਰਚੇ ਸੰਬੰਧੀ ਮਨਜ਼ੂਰੀ ਲੈਣੀ ਸੀ, B B M B chairperson ਨੂੰ ਜੋ ਐਮ ਓ ਯੂ ਤੇ ਹਸਤਾਖਰ ਕਰਨ ਦੇ ਅਧਿਕਾਰ ਦੇਣ ਸੰਬੰਧੀ ਵੀ ਇਹ ਫੈਸਲਾ ਸੀ। ਤਾਂ ਸਭ ਤੋਂ ਪਹਿਲਾਂ Zee Punjab Haryana Himachal ਤੇ ਆਪਣੇ ਦਰਸ਼ਕਾਂ ਨੂੰ ਇਸ ਵੱਡੀ ਖਬਰ ਨੂੰ ਦਿਖਾਇਆ ਜਾ ਰਿਹਾ ਹੈ। B B M B ਦੀ ਦੋ ਸੌ ਅਠੱਤੀਵੀਂ ਮੀਟਿੰਗ ਦੇ ਵਿੱਚ ਤਿੰਨ ਅਹਿਮ ਜੋ ਫੈਸਲੇ ਲਏ ਗਏ। ਸਹਿਯੋਗੀ ਰੋਹਿਤ ਬਾਂਸਲ ਲਗਾਤਾਰ ਜੁੜੇ ਹੋਏ ਨੇ। ਰੋਹਿਤ ਜੀ, ਜਾਣਕਾਰੀ ਸਾਂਝਾ ਕਰੋ।
ਦੇਖੋ, ਅੱਜ ਕੱਲ ਤੁਸੀਂ ਦੇਖੋਗੇ ਕਿ ਆਮ ਤਰੀਕੇ ਦੇ ਨਾਲ ਵਿਰੋਧ ਚੱਲ ਰਿਹਾ, ਕਾਂਗਰਸ ਲਗਾਤਾਰ ਵਿਰੋਧ ਕਰ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਠੀਕ ਤਰੀਕੇ ਨਾਲ ਕੰਮ ਨਹੀਂ ਕੀਤਾਗਾ। ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਜਿਹੜੇ ਡੈਮ ਸੀਗੇ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਦੇਤੇ, ਪਰ ਇਹ ਫੈਸਲਾ ਹੋਇਆ ਕਦੋਂ? ਸਵਾਲ ਇਹ ਵਾਰ-ਵਾਰ ਵੱਡਾ ਉੱਠਦਾ ਹੈ। ਤਾਂ ਜਦੋਂ ਇਸ ਚੀਜ਼ ਦੀ ਘੋਖ ਪੜਤਾਲ ਕਰਦੇ ਹਾਂ ਤਾਂ ਪਤਾ ਲੱਗਦਾ ਹੈ ਕਿ B B M B ਦੀ ਦੋ ਸੌ ਸੈਂਤੀਵੀਂ ਔਰ ਦੋ ਸੌ ਅਠੱਤਵੀਂ ਮੀਟਿੰਗ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਸੀ, ਪਹਿਲੀ ਮੀਟਿੰਗ ਦੋ ਸੌ ਸੈਂਤੀਵੀਂ ਮੀਟਿੰਗ ਦਾ ਜ਼ਿਕਰ ਮੈਂ ਜ਼ਿਕਰ ਕਰਾਂ ਤਾਂ ਉਹ ਮੀਟਿੰਗ ਹੁੰਦੀ ਹੈ ਉੱਨੀ ਮਾਰਚ ਦੋ ਹਜ਼ਾਰ ਇੱਕੀ ਨੂੰ। ਦੂਸਰੀ ਮੀਟਿੰਗ ਦਾ ਜ਼ਿਕਰ ਕੀਤਾ ਜਾਵੇ ਤਾਂ ਉਹ ਮੀਟਿੰਗ ਹੁੰਦੀ ਹੈ ਤੇਈ ਜੁਲਾਈ ਦੋ ਹਜ਼ਾਰ ਇੱਕੀ ਨੂੰ। ਦੋਨਾਂ ਦੇ ਟਾਈਮ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਔਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਉਸ ਸਮੇਂ B B M B ਦੀ ਮੀਟਿੰਗ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਸਹਿਮਤੀ ਪ੍ਰਗਟਾਈ ਕਿ ਜੇਕਰ ਤੁਸੀਂ ਕੇਂਦਰੀ ਸੁਰੱਖਿਆ ਬਲ ਤੈਨਾਤ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੀ ਕਾਂਗਰਸ ਸਰਕਾਰ ਇਸ ਚੀਜ਼ ਦੇ ਲਈ ਤਿਆਰ ਹੈ। ਬਕਾਇਦਾ ਤੌਰ ਤੇ ਫੰਡਾਂ ਨੂੰ ਲੈ ਕੇ ਗੱਲ ਕੀਤੀ ਗਈ, ਕਿਉਂਕਿ ਲਗਭਗ ਅੱਠ ਸੌ ਚੌਵੀ ਦੇ ਕਰੀਬ ਪੋਸਟਾਂ ਦਾ ਜ਼ਿਕਰ ਸੀ ਜਿਹੜਾ ਉਸ ਸਮੇਂ ਕੀਤਾ ਗਿਆ ਕਿ ਅੱਠ ਸੌ ਚੌਵੀ ਦੇ ਕਰੀਬ ਜਿਹੜੇ ਕੇਂਦਰੀ ਸੁਰੱਖਿਆ ਬਲ ਨੇ ਉਹ ਇਸ ਦੇ ਉੱਪਰ ਤੈਨਾਤ ਕੀਤੇ ਜਾਣਗੇ। ਲਗਭਗ ਬਿਆਸੀ ਕਰੋੜ ਰੁਪਏ ਦਾ ਜਿਹੜਾ ਇੱਕ ਫੰਡ ਦਾ ਖਰਚਾ ਸੀਗਾ ਉਹ ਇਸ ਜਗ੍ਹਾ ਦੇ ਉੱਪਰ ਕਿਹਾ ਗਿਆ ਕਿ ਜਿਹੜਾ ਖਰਚਾ ਹੈਗਾ ਉਹ ਇਸ ਚੀਜ਼ ਦੇ ਲਈ ਇੱਕ ਤਰੀਕੇ ਦੇ ਨਾਲ ਸਿੱਧੇ ਤੌਰ ਤੇ ਤਨਖਾਹਾਂ ਦਾ ਆਏਗਾ ਔਰ ਐਵਰੇਜ ਐਵਰੇਜ ਬਾਨਵੇਂ ਕਰੋੜ ਤੋਂ ਜ਼ਿਆਦਾ ਦਾ ਖਰਚਾ ਜਿਹੜਾ ਸਾਲ ਦਾ ਬਾਕੀ ਅਰੇਂਜਮੈਂਟ ਕਰਕੇ ਜਿਹੜਾ ਟੋਟਲ ਖਰਚਾ ਹੈਗਾ ਉਹ ਹੋਏਗਾ। ਪਰ ਇਸ ਚੀਜ਼ ਦੇ ਉੱਪਰ ਕੋਈ ਵੀ ਇਤਰਾਜ਼ ਹੈ ਜਿਹੜਾ ਉਹ ਪ੍ਰਗਟ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਬਲਕਿ ਬਕਾਇਦਾ ਤੌਰ ਤੇ ਪੰਜਾਬ ਦੀ ਦੋ ਹਜ਼ਾਰ ਇੱਕੀ ਦੀ ਕਾਂਗਰਸ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਸ ਚੀਜ਼ ਨੂੰ ਲੈ ਕੇ ਸਹਿਮਤੀ ਦਿੱਤੀ। ਅੱਜ ਦੇ ਟਾਈਮ ਦੇ ਵਿੱਚ ਜਦੋਂ ਉਹ ਫੈਸਲਾ ਜਿਹੜਾ ਕਾਂਗਰਸ ਦੀ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲਿਆ ਸੀ, ਜਿਸ ਚੀਜ਼ ਨੂੰ ਲੈ ਕੇ ਸਹਿਮਤੀ ਪ੍ਰਗਟਾਤੀ ਸੀ ਕਿ ਅਸੀਂ ਸਾਰੇ ਅਧਿਕਾਰ B B M B ਦੇ ਚੇਅਰਮੈਨ ਨੂੰ ਦਿੰਨੇ ਆ, ਉਹ ਕਿਸੇ ਵੀ ਤਰੀਕੇ ਦੇ ਨਾਲ ਐਮ ਓ ਯੂ ਇਸ ਮਾਮਲੇ ਦੇ ਉੱਪਰ ਸਾਈਨ ਕਰ ਸਕਦੇ ਨੇਗੇ, ਵਿੱਤ ਵਿਭਾਗ ਦੇ ਵੱਲੋਂ ਅਸੀਂ ਮਨਜ਼ੂਰੀਆਂ ਜਿਹੜੀਆਂ ਉਹ ਕਰਵਾ ਦੇਵਾਂਗੇ ਔਰ ਕੇਂਦਰੀ ਸੁਰੱਖਿਆ ਬਲ ਨੇ ਜਿਹੜੇ ਉਹ ਡੈਮ ਦੇ ਉੱਪਰ ਤੈਨਾਤ ਕਰ ਦਿੱਤੇ ਜਾਣ। ਤੇ ਇਸ ਤੋਂ ਬਾਅਦ ਲਗਾਤਾਰ ਜਿਹੜੀਆਂ ਹੁਣ ਕੋਸ਼ਿਸ਼ਾਂ ਸੀਗੀਆਂ ਉਹ ਜਦੋਂ ਅੱਗੇ ਵਧਣੀਆਂ ਸ਼ੁਰੂ ਹੋਈਆਂ ਤਾਂ ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ C S F ਦੇ ਜ਼ਰੀਏ ਇੱਕ ਪੱਤਰ ਹੈ ਜਿਹੜਾ ਉਹ B B M B ਨੂੰ ਭੇਜਿਆ ਗਿਆ ਕਿ ਦੋ ਸੌ ਛਿਆਨਵੇਂ ਪੋਸਟਾਂ ਦੇ ਲਈ ਲਗਭਗ ਅੱਠ ਕਰੋੜ ਤੋਂ ਵੱਧ ਦੇ ਜਿਹੜੇ ਪੈਸੇ ਦੀ ਜ਼ਰੂਰਤ ਹੈਗੀ ਔਰ ਇਹ ਪੈਸਾ ਤੁਸੀਂ ਸਾਡੇ ਖਾਤੇ ਵਿੱਚ ਜਮ੍ਹਾਂ ਕਰਾਓ ਤਾਂ ਕਿ ਤੁਹਾਨੂੰ ਇਹ ਜਿਹੜੀਆਂ C I S F ਦੀ ਟੁਕੜੀ ਆ ਉਹ ਭੇਜੀ ਜਾ ਸਕੇ ਔਰ ਬਕਾਇਦਾ ਤੌਰ ਤੇ ਇਹਨਾਂ ਦੇ ਰਹਿਣ, ਇਹਨਾਂ ਦੇ ਖਾਣ, ਇਹਨਾਂ ਦੇ ਟਰਾਂਸਪੋਰਟੇਸ਼ਨ, ਇਹਨਾਂ ਦੇ ਬਾਕੀ ਖਰਚਿਆਂ ਦਾ ਜਿਹੜਾ ਭੁਗਤਾਨ ਹੈਗਾ ਉਹ ਤੁਹਾਨੂੰ ਕਰਨਾ ਹੋਏਗਾ। ਤਾਂ ਇਸ ਤਰੀਕੇ ਦੇ ਨਾਲ ਕਹੀਏ ਕਿ ਬੇਸ਼ੱਕ ਖਰਚਾ ਅੱਠ ਕਰੋੜ ਆ, ਪਰ ਇਹ ਖਰਚਾ ਦਸ ਕਰੋੜ ਤੱਕ ਵੀ ਜਾਂਦਾ ਹੋਇਆ ਤੁਹਾਨੂੰ ਨਜ਼ਰ ਆਏਗਾ ਜਦੋਂ ਬਾਕੀ ਖਰਚਿਆਂ ਨੂੰ ਮਿਲਾ ਲਿਆ ਜਾਂਦਾ ਹੈਗਾ। ਤਾਂ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਸਾਫ਼ ਤਰੀਕੇ ਦੇ ਇੱਕ ਚੀਜ਼ ਨੂੰ ਦੇਖਦੇ ਆਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਖਰਚੇ ਦਾ ਅਸੀਂ ਜਿਹੜਾ ਜ਼ਿਕਰ ਕਰ ਰਹੇ ਹਾਂਗੇ ਕਿ ਇਹ ਖਰਚਿਆਂ ਨੂੰ ਜੇਕਰ ਮਿਲਾ ਲਿਆ ਜਾਵੇ ਤਾਂ ਦਸ ਕਰੋੜ ਦੇ ਕਰੀਬ ਤੋਂ ਜ਼ਿਆਦਾ ਦਾ ਖਰਚਾ ਬਣਦਾ ਹੈਗਾ। ਅਜਿਹੇ ਦੇ ਵਿੱਚ ਅੱਜ ਕਾਂਗਰਸ ਪੂਰੀ ਇਸ ਚੀਜ਼ ਦੇ ਵਿਰੋਧ ਦੇ ਵਿੱਚ ਹੈ ਕਿ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ। ਪਰ ਸਿੱਧੇ ਤੌਰ ਤੇ ਦੇਖੀਏ ਤਾਂ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਦਾਗੀ ਵੀ ਨੇ, ਬਾਗੀ ਵੀ ਨੇ, ਠੀਕ ਉਸੇ ਤਰੀਕੇ ਦੇ ਨਾਲ ਤੁਹਾਨੂੰ ਕਾਂਗਰਸ ਦੇ ਵਿੱਚ ਨਜ਼ਰ ਆਉਣਗੇ। ਪਹਿਲੀ ਕਾਂਗਰਸ ਅਸੀਂ ਉਹ ਮੰਨ ਲੈਂਦੇ ਹਾਂ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸੀਗੀ। ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੇ ਸਮੇਂ ਇਹ ਫੈਸਲਾ ਕਰ ਲਿਆ ਜਾਂਦਾ ਹੈਗਾ ਕਿ ਜਿਹੜੇ ਕੇਂਦਰੀ ਸੁਰੱਖਿਆ ਬਲ ਆ ਉਹ ਤੈਨਾਤ ਕਰ ਦਿੱਤੇ ਜਾਣ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ ਦੇ ਵਿੱਚ ਨੇ, ਪਰ ਕੀ ਇਸ ਚੀਜ਼ ਦੇ ਲਈ ਕਾਂਗਰਸ ਆਪਣੇ ਆਪ ਨੂੰ ਜ਼ਿੰਮੇਵਾਰ ਮੰਨਦੀ ਹੈ ਜਾਂ ਨਹੀਂ ਮੰਨਦੀ? ਪਹਿਲਾ ਸਵਾਲ। ਦੂਸਰੀ ਗੱਲ, ਕੈਪਟਨ ਅਮਰਿੰਦਰ ਸਿੰਘ ਬਦਲ ਕੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈਗਾ। ਚਾਹੇ ਅੱਜ ਪ੍ਰਗਟ ਸਿੰਘ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਚਾਹੇ ਬਾਕੀ ਦੇ ਸਿਆਸੀ ਲੀਡਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਤਾਂ ਚਰਨਜੀਤ ਸਿੰਘ ਚੰਨੀ ਦੀ ਕੈਬਨਿਟ ਦੇ ਵਿੱਚ ਜਿਹੜੇ ਚਿਹਰੇ ਸੀਗੇ ਉਹ ਅੱਜ ਵੀ ਕਾਂਗਰਸ ਦੇ ਵਿੱਚ ਨੇਗੇ। ਬਹੁਤ ਸਾਰੇ ਕੈਪਟਨ ਅਮਰਿੰਦਰ ਸਿੰਘ ਦੀ ਕੈਬਨਿਟ ਦੇ ਚਿਹਰੇ ਅੱਜ ਵੀ ਕਾਂਗਰਸ ਦੇ ਵਿੱਚ ਨੇਗੇ। ਕਿਉਂ ਉਸ ਸਮੇਂ ਇਹ ਵਿਰੋਧ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਿਆ? ਜੇਕਰ ਕੈਪਟਨ ਅਮਰਿੰਦਰ ਨੇ ਕੋਈ ਗਲਤ ਫੈਸਲਾ ਲੈ ਲਿਆ ਸੀ ਤਾਂ ਚਰਨਜੀਤ ਸਿੰਘ ਚੰਨੀ ਨੇ ਇਹ ਫੈਸਲਾ ਰੱਦ ਕਿਉਂ ਨਹੀਂ ਕੀਤਾ? ਇਹ ਉਹ ਵੱਡੇ ਸਵਾਲ ਨੇ ਜਿਹੜੇ ਕਹਿ ਲਈਏ ਕਿ ਸਿੱਧੇ ਤੌਰ ਦੇ ਉੱਪਰ ਡਿਮਾਂਡ ਕਰ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਲਗਾਤਾਰ ਇਲਜ਼ਾਮ ਤਰਾਸ਼ੀਆਂ ਦੇ, ਲਗਾਤਾਰ ਧਰਨੇ ਮੁਜ਼ਾਹਰਿਆਂ ਕਰਨ ਦੀ ਜਿਹੜੀਆਂ ਗੱਲਾਂ ਨੇ ਉਹ ਕਰਦੇ ਹੋ, ਪਰ ਜਦੋਂ ਸਰਕਾਰਾਂ ਤੁਹਾਡੀਆਂ ਸੀ ਉਸ ਸਮੇਂ ਇਹਨਾਂ ਚੀਜ਼ਾਂ ਦੇ ਉੱਪਰ ਕਿਉਂ ਗੌਰ ਹੈ ਜਿਹੜਾ ਉਹ ਨਹੀਂ ਕਰ ਦਿੱਤਾ ਜਾਂਦਾਗਾ ਔਰ ਕਿਉਂ ਉਸ ਸਮੇਂ ਐਡੀਆਂ ਵੱਡੀਆਂ ਚੀਜ਼ਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਔਰ ਪਬਲਿਕ ਡੋਮੇਨ ਦੇ ਵਿੱਚ ਵੀ ਆਉਣ ਨਹੀਂ ਦਿੱਤਾ ਜਾਂਦਾ?
ਜੀ
ਜੀ ਕੁਲਵਿੰਦਰ।
ਜੀ ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ, ਬਹੁਤ ਵਿਸਥਾਰ ਦੇ ਨਾਲ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ, ਬਹੁਤ ਬਹੁਤ ਸ਼ੁਕਰੀਆ।